ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਹੈ ਤੇ ਟਾਈਮ ਹੋ ਗਿਆ, ਟਾਈਮ ਕਿੰਨਾ ਹੋਇਆ? ਵੱਜ ਗਏ ਟਾਈਮ ਤੇ ਦਿਨ ਹੈਗਾ ਅੱਜ ਐਤਵਾਰ, ਸੰਡੇ, 11 ਤਰੀਕ ਹੈ ਜੀ। ਤੇ ਅੱਜ ਮੈਂ ਲੇਟ ਹੀ ਸ਼ੁਰੂ ਕਰ ਰਹੀ ਹਾਂ ਬਲੌਗ ਅੱਜ, ਕਿਉਂਕਿ ਅੱਜ ਮੇਰੀ ਸਿਹਤ ਠੀਕ ਨਹੀਂ ਹੈ, ਦਰਦ ਜਿਹਾ ਹੋਈ ਜਾਂਦਾ ਤਾਂ ਕਰਕੇ। ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਿਓ ਜੀ। ਮਿਲਦੇ ਹਾਂ ਬਾਅਦ ਦੇ ਵਿੱਚ। ਇੱਥੇ ਜੀ ਸੁਨੇਹਾ ਲਾ ਰਹੀ ਹੈ ਝਾੜੂ ਤੇ ਝਾੜੂ ਲਾਈ ਜਾਂਦੀ ਹੈ। ਇੱਧਰ ਮੈਂ ਹਨਾ ਪਈ ਆ ਤੇ ਇੱਧਰ ਲੱਕੀ ਆ ਗਿਆ, ਸਵੇਰੇ ਹੀ ਆ ਜਾਂਦਾ। ਤੇ ਇੱਧਰੋਂ ਆਪਣੇ ਕਮਰੇ ਹੋ ਗਏ ਕਲੀਨ, ਬਸ ਪੋਚਾ ਲਾਉਣ ਵਾਲਾ ਰਹਿੰਦਾ, ਝਾੜੂ ਹੋ ਗਿਆ। ਇੱਧਰ ਭੇਟਾ ਵੀ ਚੱਲੀ ਜਾਂਦੀ ਸ਼ਿਵ ਸ਼ੰਕਰ ਦੀ ਤੇ ਇੱਧਰ ਵੀ ਕਲੀਨ ਹੋ ਗਿਆ ਕਮਰਾ। ਤੇ ਇੱਧਰ ਰਸੋਈ ਦੇ ਵਿੱਚ ਵੀ ਬਸ ਰੋਟੀ ਤੇ ਭਾਂਡੇ ਰਹਿ ਗਏ। ਤੇ ਇੱਥੇ ਜੀ ਮੈਂ ਜਾ ਰਹੀ ਹਾਂ ਮੰਦਰ ਤੇ ਸਾਰਿਆਂ ਨੂੰ ਹੈਪੀ ਮਦਰ ਡੇ ਦੀ ਵਧਾਈਆਂ ਜੀ। ਤੇ ਇੱਥੇ ਸੁਨੇਹਾ ਆਟਾ ਗੁੰਨੀ ਜਾਂਦੀ ਹੈ, ਇਹ ਦਾਲ ਵਾਲਾ ਗੁੰਨਦੀ ਹੈ। ਮੈਂ ਮੰਦਰ ਜਾ ਵੜੀ ਸੀ, ਇਹਨੂੰ ਲੂਣ ਮਿਰਚ ਪਾ ਕੇ ਤੇ ਦਾਲ ਵਾਲਾ ਆਟਾ ਗੁੰਨਣ ਨੂੰ ਕਹਿ ਗਈ ਸੀ। ਮੈਂ ਕਿਹਾ ਚੱਲ ਤੂੰ ਗੁੰਨ ਲਈ, ਇੰਨੇ ਮੈਂ ਮੰਦਰੋਂ ਆ ਜਾਊਂਗੀ। ਤੇ ਇੱਥੇ ਜੀ ਮੈਂ ਆਟੇ ਵਾਲੀ ਟੈਂਕੀ ਧੋ ਰਹੀ ਹਾਂ ਤੇ ਆਟਾ ਮੁੱਕ ਗਿਆ ਸੀ। ਮੈਂ ਕਿਹਾ ਚੱਲ ਆਟੇ ਵਾਲੀ ਟੈਂਕੀ ਧੋ ਦੇ, ਇਹ 'ਚ ਸੁਸਰੀ ਪੈ ਰਹੀ ਸੀ। ਮੈਂ ਉਹੀ ਕਹੀ ਜਾਂਦੀ ਹਾਂ, ਮੈਂ ਕਿਹਾ ਇਹਦੇ ਵਿੱਚ ਸੁਸਰੀ ਪਤਾ ਨਹੀਂ ਕਿੱਥੋਂ ਪੈ ਗਈ। ਤੇ ਆਟੇ ਵਾਲੀ ਟੈਂਕੀ ਧੋ ਕੇ ਆਪਾਂ ਕਰ ਲਾਂਗੇ ਕਲੀਨ। ਧੋ ਕੇ ਬਾਹਰ ਰੱਖ ਦੇ। ਤੇ ਅਸੀਂ ਜੀ ਨਾਸ਼ਤਾ ਪਾਣੀ ਆਪਾਂ ਕਰ ਲਿਆ ਸਾਰਾ ਤੇ ਮੈਂ ਟੈਂਕੀ ਵੀ ਧੋਤੀ ਉਹ ਆਟੇ ਵਾਲੀ, ਕਿਉਂਕਿ ਆਟਾ ਸਾਡੇ ਮੁੱਕ ਗਿਆ ਤੇ ਆਟਾ ਸਵੇਰੇ ਲੈਣ ਗਏ ਸੀ ਚੱਕੀ ਤੇ, ਉਹਨਾਂ ਨੇ ਦਿੱਤਾ ਨਹੀਂ। ਉਹ ਕਹਿੰਦੇ ਵੀ ਦੁਪਹਿਰ ਤੋਂ ਬਾਅਦ ਆਇਓ। ਤੇ ਫਿਰ ਜਿੰਨਾ ਕੁ ਹੈਗਾ ਸੀ ਆਟਾ ਉਹ ਚੱਲ ਅਸੀਂ ਹਨਾ ਰੋਟੀ ਬਣਾ ਲਈ, ਦਾਲ ਵਾਲੀਆਂ ਲਾਈਆਂ ਸੀ ਅੱਜ ਰੋਟੀਆਂ। ਤੇ ਕੰਮ ਕਾਰ ਸਾਰੇ ਹੋ ਗਏ, ਬਸ ਅੱਜ ਕੱਪੜੇ ਵਗੈਰਾ ਤਾਂ ਧੋਤੇ ਹੀ ਨਹੀਂ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਸੀ। ਹੁਣ ਮਾੜਾ ਜਿਹਾ ਦਰਦ ਹਟਿਆ, ਨਹੀਂ ਤਾਂ ਸਵੇਰ ਦਾ ਮੇਰਾ ਦਰਦ ਹੋਈ ਜਾਂਦਾ ਸੀ। ਤੇ ਹੁਣ ਬਸ ਹਨਾ ਸਬਜ਼ੀ ਸੁਬਜ਼ੀ ਧਰਨੀ ਆ, ਕੱਦੂ ਦੇ ਕੋਫਤੇ ਬਣਾਵਾਂਗੇ ਆਪਾਂ। ਕੱਦੂ ਉੱਦਣ ਲਿਆਂਦੇ ਸੀ ਦੋ, ਤਾਂ ਮੈਂ ਚੀਰ ਕੇ ਬਣਾ ਲਏ ਸੀ ਦੁੱਧ ਪਾ ਕੇ, ਦੋ ਦੇ ਕੋਫਤੇ ਕੱਲ੍ਹ ਬਣਾਉਣੇ ਸੀ। ਕੱਲ੍ਹ ਵੀ ਹਨਾ ਦਾਲ ਪਈ ਸੀ ਆਪਣੇ, ਫਿਰ ਉਹੀ ਖਾ ਲਈ ਅਸੀਂ ਸ਼ਾਮ ਨੂੰ, ਸੁਬਾਹ ਦਾਲ ਵਾਲੀ ਰੋਟੀਆਂ ਲਾ ਲਈਆਂ। ਤੇ ਹੁਣ ਬਸ ਕੱਦੂ ਦੀ ਆਪਾਂ ਕਰਦੇ ਹਾਂ ਤਿਆਰੀ ਹਨਾ, ਕੋਫਤੇ ਬਣਾਵਾਂਗੇ। ਤੇ ਠੀਕ ਆ ਜੀ, ਬਾਅਦ ਚ ਕਰਦੇ ਹਾਂ।
ਤੇ ਇੱਥੇ ਹਨਾ ਮੈਂ ਆ ਗਈ ਸੀ ਰਸੋਈ ਦੇ ਵਿੱਚ, ਇੱਥੇ ਮੈਂ ਕੋਫਤੇ ਬਣਾਏ ਨੇ ਕੱਦੂ ਦੇ। ਦੇਖੋ ਜੀ, ਸਾਡੇ ਮੀਂਹ ਆ ਗਿਆ। ਪਹਿਲਾਂ ਹਨੇਰੀ ਆਈ ਸੀ ਤੇ ਹੁਣ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਹਵਾ ਵੀ ਚੱਲੀ ਜਾਂਦੀ ਹੈ। ਲਾਈਟ ਚਲੀ ਗਈ ਸਾਡੇ, ਲਾਈਟ ਤਾਂ 2 ਵਜੇ ਦੀ ਗਈ ਹੈ, ਹਜੇ ਤੱਕ ਆਈ ਨਹੀਂ ਤੇ ਮੀਂਹ ਪਈ ਜਾਂਦਾ। ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿਹਦੇ ਕਿਹਦੇ ਮੀਂਹ ਪੈ ਰਿਹਾ। ਤੇ ਦੇਖੋ ਜੀ, ਹੁਣ ਮੇਰੇ ਬੱਚਿਆਂ ਨੇ ਹਨਾ ਪਤਾ ਨਹੀਂ ਕੀ ਕਰੀ ਜਾਂਦੇ ਆ। ਤੇ ਇੱਥੇ ਮੈਨੂੰ ਗੇਟ ਆਹ ਲਾਤਾ, ਇੱਧਰ ਅੰਦਰਲੀ ਸਾਈਡ ਤੋਂ ਲਾਤਾ ਤੇ ਮੈਨੂੰ ਉੱਧਰਲੇ ਗੇਟ ਵਿੱਚ ਦੀ ਜਾਣ ਨਹੀਂ ਦਿੰਦੇ ਪਰਲੇ 'ਚ। ਤੇ ਮੈਂ ਰਸੋਈ ਦੇ ਵਿੱਚ ਆ ਤੇ ਮੈਂ ਦੋ ਵਾਰ ਗਈ, ਕਹਿੰਦੇ ਨਹੀਂ ਜਾਣਾ, ਕੋਈ ਸਰਪ੍ਰਾਈਜ਼ ਆਣ ਕਰ ਰਹੇ ਆ ਸਰਪ੍ਰਾਈਜ਼। ਤੇ ਮੈਂ ਦੋ ਤਿੰਨ ਵਾਰ ਗਈ, ਮੈਂ ਕਿਹਾ ਵੀ ਜੋਤ ਲਾਉਣੀ ਆ ਵੀ, ਤੇ ਮੈਂ ਕਿਹਾ ਕੀ ਕਰਦੇ ਹੋ? ਕਹਿੰਦੇ ਆਉਣਾ ਨਹੀਂ ਇੱਧਰ ਹਜੇ, ਫੇਰ ਆਈ ਰੁਕ ਕੇ, ਫੇਰ ਬੁਲਾਉਂਦੇ ਆ ਤੈਨੂੰ। ਪਤਾ ਨਹੀਂ ਕੀ ਕਰੀ ਜਾਂਦੇ ਆ। ਤੇ ਇੱਥੇ ਕਰਦੇ ਹਾਂ ਜੀ ਬਲੌਗ the and. ਆਪਾਂ ਕੱਲ੍ਹ ਵਾਲੀ ਨਵੀਂ ਵੀਡੀਓ 'ਚ ਮਿਲਾਂਗੇ। ਤੇ ਇਹ ਮੇਰੇ ਬੱਚੇ ਨੇ ਬਣਾਇਆ ਜੀ ਕੇਕ ਮਦਰ ਡੇ ਦੇ ਉੱਤੇ, ਦੱਸਿਓ ਜੀ ਕਿਹੋ ਜਿਹਾ ਬਣਿਆ।